ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਕੌਣੀ ਨਾਲ ਮੇਰਾ ਬੋਹ ਪ੍ਰਾਚੰਮੰਦ ਜਿਦੋਂ ਮੈਂ ਸਿਆਸਤ 'ਚ ਨਹੀਂ ਸੀ ਸਕੂਲੀ ਪੜਦਾ ਹੁੰਦਾ ਸੀ ਤੇ ਵੱਡੇ ਬਾਦਲ ਸਾਹਿਬ ਦੇ ਇਲੈਕਸ਼ਨ ਦੇ ਦੌਰਾਨ ਮੇਰੀ ਡਿਊਟੀ ਪਿੰਡ ਕੌਣੀ ਲੱਗਦੀ ਸੀ ਮੈਂ ਘਰ ਘਰ ਉਦੋਂ ਵੋਟਾਂ ਮੰਗਣ ਜਾਂਦਾ ਸੀ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਤੁਹਾਡੀ ਸੇਵਾ ਕੀਤੀ ਤੁਹਾਡੇ ਹਰ ਘਰ ਵਿੱਚ ਉਹਨਾਂ ਦੀ ਫੋਟੋ ਹੈ ਤੁਹਾਡੇ ਦਿਲਾਂ 'ਚ ਉਹਨਾਂ ਦੀ ਪਿਆਰ ਦੀ ਜਗ੍ਹਾ ਹੈ ਪੂਰੀ ਜ਼ਿੰਦਗੀ ਉਹਨਾਂ ਨੇ ਇਸ ਕਿੱਦੜਵੇ ਹਲਕੇ ਦੀ ਸੇਵਾ ਕੀਤੀ ਇੱਕ ਐਜਾ ਰਿਸ਼ਤਾ ਜਿਹੜਾ ਕੋਈ ਤੋੜ ਨਹੀਂ ਸਕਦਾ ਤੇ ਅੱਜ ਆਪਣੇ ਵਿੱਚ ਨਹੀਂ ਪਰ ਵਿਸ਼ਵਾਸ ਰਹਿਣਾ ਕਿ ਕਹਿ ਜਾ ਰਿਸ਼ਤਾ ਵੱਡੇ ਬਾਦਲ ਸਾਹਿਬ ਨੇ ਥੋੜੀ ਨਾ ਰੱਖਿਆ ਉਹ ਜਿਹੀ ਰਿਸ਼ਤਾ ਮੈਂ ਤੁਹਾਡੇ ਨਾਲ ਪੂਰੀ ਜ਼ਿੰਦਗੀ ਰੱਖਦਾ ਰਹੂੰਗਾ ਵੇਖੋ ਆਪਣੀਆਂ ਗਲਤੀਆਂ ਕਾਰਨ ਅੱਜ ਪੰਜਾਬ ਵਿੱਚ ਕਹਿ ਜਾ পাগল ਮੁੱਖ ਮੰਤਰੀ ਬਣਿਆ ਪੰਡਾ ਜਿਹਨੇ ਪੰਜਾਬ ਨੂੰ ਤਬਾਹ ਕਰ ਦਿੱਤਾ ਬਦਲਾ ਦੇ ਨਾਂ ਤੇ ਝੂਠ ਦੇ ਨਾਂ ਤੇ ਪਰ ਜਾਤਿਆਂ ਨੂੰ ਗੁੰਮਰਾਹ ਕਰਕੇ ਆ ਝਾੜੂ ਵਾਲਿਆਂ ਨੇ ਸਰਕਾਰ ਬਣਾ ਲਈ ਅੱਜ ਪੰਜਾਬ ਨੂੰ ਤਵਾ ਕਰ ਦਿੱਤਾ ਸਹੀ ਮੈਨੇ ਤੇ ਆਪਣੇ ਸਹੀ ਫੈਸਲੇ ਜਦੋਂ ਹੁੰਦੇ ਸੀ ਉਦੋਂ ਹੀ ਤਰੱਕੀ ਹੋਈ ਕਿੱਦਰਵੇ ਵਾਲਿਓ ਤੁਸੀਂ ਜਾਣਦੇ ਹੋ ਐਸ ਇਲਾਕੇ ਦਾ ਕੀ ਹਾਲ ਸੀ ਇਹ ਵੱਡੇ ਬਾਦਲ ਸਾਹਿਬ ਨੇ ਕਿਵੇਂ ਦਿਨ কা ਦਿਨ ਕੱਠਾ ਕਰਕੇ ਐਸ ਇਲਾਕੇ ਦੀ ਸ਼ਕਲ ਬਦਲ ਦਿੱਤੀ। ਸੋ ਜਿਹੜੀ ਮੈਂ ਕਹਿਣ ਲੱਗਾ ਕਿ ਆਪਾਂ ਜਦੋਂ ਮੌਕਾ ਆਉਂਦਾ ਫੈਸਲਾ ਕਰਨ ਦਾ ਉਦੋਂ ਆਪਾਂ ਧੜਿਆਂ 'ਚ ਰਹਿ ਜੰਨੇ ਆ। ਦੇਖੋ ਜਿਵੇਂ ਪੰਜਾਬ ਨੂੰ ਬਚਾਉਣਾ ਹੈ ਓਵੇਂ ਜੇ ਗਿੱਦੜਵੇ ਹਲਕੇ ਨੂੰ ਬਚਾਉਣਾ ਤੇ ਡਿੰਪੀ ਨੂੰ ਤਖੜਾ ਕਰਨਾ ਪੈਣਾ। ਉਹ ਆਪਣੇ ਮੰਨੈਟੇਟ ਕਿਤੇ ਜਾਂਦੇ ਆ ਉਹ ਅੱਗੇ ਮੁੱਖ ਮੰਤਰੀ ਬਣਾਉਂਦੇ ਆ ਆਪਣੀ ਸਰਕਾਰ ਬਣਦੀ ਆ ਤੁਹਾਨੂੰ ਕੋਈ ਚਿੰਤਾ ਨਹੀਂ ਹੁੰਦੀ ਅਕਾਲੀ ਸਰਕਾਰ ਦਾ ਮਤਲਬ ਹੈ ਈਪਾ ਦੀ ਸਰਕਾਰ ਕਿਸਾਨਾਂ ਦੀ ਸਰਕਾਰ ਆ ਜਿੰਨੇ ਚੋਰ ਆਏ ਆ ਆਪਾਂ ਆਪਾ ਪੰਜਾਬ ਨੂੰ ਬਚਾਈਏ ਆ ਜਿਹੜੇ 2 ਮਹੀਨੇ ਇਲੈਕਸ਼ਨ ਹੈ ਹੈ ਵੀ ਅਜੇ 92 ਸੀਟਾਂ ਨੇ ਝਾੜੂ ਵਾਲੇ ਨੇ ਕਾਂਗਰਸ ਨੂੰ ਦੱਸ ਦਈਏ ਕਿ ਤੇਰੇ ਨੀਅ ਤੇਰਾ ਛਿੱਟਾ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਜਿਦਾਵਾਂਗੇ ਮੋਟਾ ਸਾਰਿਆਂ ਦਾ ਬਹੁਤ ਬਹੁਤ ਤਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ